ਹਾਂਜੀ, ਜੈ ਮਾਤਾ ਦੀ। ਕੀ ਹਾਲ ਚਾਲ ਹੈ ਜੀ? ਠੀਕ ਹੋ? ਮਾਤਾ ਰਾਣੀ ਦੇ ਨਵਰਾਤਰੇ ਚੱਲ ਰਹੇ ਨੇ ਤੇ ਕੁਛ ਨਾ ਕੁਛ ਦਿਲ ਕਰਦਾ ਹੋਏਗਾ ਕਿ ਵਧੀਆ ਜਿਹਾ ਬਣਾਇਆ ਜਾਏ ਤੇ ਖਾਇਆ ਜਾਏ, ਤੇ ਬਸ ਫਿਰ ਦੇਰ ਕਿਸ ਗੱਲ ਦੀ ਹੈ। ਅੱਜ Sumanjli Meshi-Da-Dhaba ਵਿੱਚ ਬਣਨ ਜਾ ਰਹੀ ਹੈ ਸਪੈਸ਼ਲ ਲਾਹੌਰੀ Meri. ਹਾਂਜੀ, Meri ਕੀ ਹੁੰਦੀ ਹੈ ਜੀ? ਇਹ ਵਰਤ 'ਚ ਖਾਧੀ ਜਾਂਦੀ ਹੈ। ਬਹੁਤ ਹੀ ਸਿੰਪਲ ਰੈਸਿਪੀ ਹੈ। ਤੁਸੀਂ ਇਹਨੂੰ ਪਹਿਲੇ ਕਦੀ ਕਿਤੇ ਨਹੀਂ ਸੁਣਿਆ ਹੋਏਗਾ, ਕਿਉਂਕਿ ਮੈਂ ਇਹਨੂੰ ਨਾ ਆਪਣੀ ਮਾਸੀ ਜੀ ਕੋਲ ਸਿੱਖੀ ਹੈ। ਅੰਮ੍ਰਿਤਸਰ ਬੋਹੜ ਵਾਲੀ ਗਲੀ ਵਿੱਚ ਨਾ ਮੇਰੇ ਕੈਲਾਸ਼ ਮਾਸੀ ਜੀ ਰਹਿੰਦੇ ਨੇ। ਉਹਨਾਂ ਨੇ ਮੈਨੂੰ ਸਪੈਸ਼ਲ Meri ਦੀ ਰੈਸਿਪੀ ਸਿਖਾਈ ਅਤੇ ਉਹਨਾਂ ਨੇ ਕਿਹਾ, ਪੁੱਤਰ, ਕਿ ਤੂੰ ਇਹਨੂੰ ਜ਼ਰੂਰ ਸ਼ੇਅਰ ਕਰ ਤਾਂ ਕਿ ਸਭ ਨੂੰ ਪਤਾ ਚੱਲੇ ਕਿ ਵਰਤ ਵਿੱਚ ਅਸੀਂ Meri ਵੀ ਬਣਾ ਕੇ ਖਾ ਸਕਦੇ ਹਾਂ। ਬਣਾਉਣਾ ਕਿਵੇਂ ਹੈ ਜੀ? ਬਸ ਇੱਕ ਕੜਛੀ ਤੁਸੀਂ ਇਹ 'ਚ ਪਾ ਦਿਓ ਦੇਸੀ ਘਿਓ, ਫਿਰ ਪਾ ਦਿਓ ਜੀਰਾ, ਠੀਕ ਹੈ। ਜੀਰਾ ਜਿਵੇਂ ਭੁੱਜੇ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਮੁੱਠੀ ਭਰ ਕੇ ਮਖਾਣੇ ਦੇ, ਅਤੇ ਠੀਕ ਹੈ, ਥੋੜ੍ਹਾ ਜਿਹਾ ਅਸੀਂ ਇਹਦੇ 'ਤੇ ਪਨੀਰ ਪਾ ਲਾਂਗੇ, ਠੀਕ ਹੈ। ਪਨੀਰ ਇੱਕ ਕੌਲੀ ਪਨੀਰ ਲਾ ਲਓ ਤੁਸੀਂ, ਜਿਹਨੂੰ ਕਿਊਬ ਵਿੱਚ ਆਪਾਂ ਕੱਟ ਲਿਆ ਵੈ। ਅਤੇ ਜੇ ਤੁਸੀਂ ਆਲੂ ਖਾਂਦੇ ਹੋ ਨਾ ਤਾਂ ਆਲੂ ਪਾ ਲਓ, ਘੀਆ ਪਾ ਲਓ, ਕੱਦੂ ਪਾ ਲਓ, ਜਿਹੜੀ ਸਬਜ਼ੀ ਤੁਸੀਂ ਪਸੰਦ ਕਰਦੇ ਹੋ ਉਹ ਪਾ ਸਕਦੇ ਹੋ। ਲੇਕਿਨ ਮੈਂ ਇੱਥੇ ਮਖਾਣੇ ਅਤੇ ਪਨੀਰ ਦਾ ਇਸਤੇਮਾਲ ਕਰ ਰਹੀ ਹਾਂ। ਮੈਨੂੰ ਇਹਦਾ ਫਲੇਵਰ ਬਹੁਤ ਹੀ ਵਧੀਆ ਲੱਗਦਾ ਹੈ। ਦੇਸੀ ਘਿਓ 'ਚ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲੇ ਸਾਰੀਆਂ ਨੂੰ ਚੀਜ਼ਾਂ ਨੂੰ ਮਿਕਸ ਕਰਨਾ ਵਾ ਤਾਂ ਕਿ ਮਖਾਣੇ ਅਤੇ ਪਨੀਰ ਦੇ ਉੱਤੇ ਘਿਓ ਚੰਗੀ ਤਰ੍ਹਾਂ ਕੋਟ ਹੋ ਜਾਏ। ਫਿਰ ਆਪਾਂ ਇਹਨੂੰ ਕੀ ਕਰਨਾ, ਤੇਜ਼ ਸੇਕ 'ਤੇ ਭੁੰਨਣਾ ਵਾ। ਤੁਸੀਂ ਦੇਖੋਗੇ ਪਨੀਰ ਸਾਡਾ ਕਿੱਡਾ ਵਧੀਆ ਜਿਹੜਾ ਨਾ ਬਰਾਊਨ ਹੋਣ ਲੱਗ ਗਿਆ, ਲੇਕਿਨ ਮਖਾਣੇ ਹਜੇ ਕੱਚੇ ਨੇ। ਕੱਚੇ ਬਿਲਕੁਲ ਨਹੀਂ ਰਹਿਣੇ ਚਾਹੀਦੇ, ਨਹੀਂ ਤਾਂ ਫਿਰ ਇਹਦਾ ਟੇਸਟ ਜਿਹੜਾ ਨਾ ਉਹ ਚੰਗਾ ਨਹੀਂ ਆਏਗਾ। ਅਤੇ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਭੁੱਜਣ ਦਿੰਦੇ ਹਾਂ। ਜਦੋਂ ਸਾਡੇ ਮਖਾਣੇ ਅਤੇ ਪਨੀਰ ਭੁੱਜੇਗਾ, ਫਿਰ ਆਪਾਂ ਕੀ ਕਰਨਾ, ਇਹਦੇ ਵਿੱਚ ਪਾਉਣੀ ਹੈ ਮੂੰਗਫਲੀ। ਦੋ ਚਮਚੇ ਮੈਂ ਮੂੰਗਫਲੀ ਦੇ ਲੈ ਲਏ ਨੇ, ਕੱਚੀ ਮੂੰਗਫਲੀ ਹੈ, ਅਤੇ ਇਹਨੂੰ ਵੀ ਭੁੰਨਣਾ ਬਹੁਤ ਜ਼ਰੂਰੀ ਹੈ। ਬਸ ਹੁਣ ਅਸੀਂ ਪਨੀਰ, ਮੂੰਗਫਲੀ ਅਤੇ ਮਖਾਨਿਆਂ ਨੂੰ ਦੇਸੀ ਘਿਓ ਵਿੱਚ ਭੁੱਜਣ ਦਿੰਦੇ ਹਾਂ, ਚੰਗੀ ਤਰ੍ਹਾਂ ਕਰਾਰਾ ਹੋਣ ਦਿੰਦੇ ਹਾਂ, ਤਾਂ ਕਿ ਜਦੋਂ ਸਾਡੀ Meri ਬਣੇ ਨਾ ਤਾਂ ਇਹ ਸੱਚੀ ਬਹੁਤ ਹੀ ਸਵਾਦ ਲੱਗੇਗਾ। ਅਤੇ ਇੱਧਰ ਦੂਜੇ ਪਾਸੇ ਅਸੀਂ ਕੀ ਕਰਨਾ ਜੀ, ਇੱਕ ਕੌਲੀ ਲੈ ਲਿਆ ਦਹੀਂ, ਗਾੜਾ ਦਹੀਂ, ਘਰ ਦਾ ਨਿਕਲਿਆ ਹੋਇਆ ਤਿਆਰ ਦਹੀਂ ਹੈ ਜੀ। ਇਹਦੇ ਵਿੱਚ ਅਸੀਂ ਇੱਕ ਛੋਟਾ ਚਮਚਾ ਪਾ ਲਾਂਗੇ ਕੱਦੂਕਸ ਕੀਤਾ ਹੋਇਆ ਅਦਰਕ। ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਵੀ ਸਕਦੇ ਹੋ ਅਤੇ ਜੇ ਨਹੀਂ ਖਾਂਦੇ ਤਾਂ ਸਕਿਪ ਵੀ ਕਰ ਸਕਦੇ ਹੋ। ਅੱਛਾ, ਇੱਥੇ ਮੈਂ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸ ਰਹੀ ਹਾਂ ਨਾ, ਜੇ ਤੁਸੀਂ ਵਰਤ ਵਿੱਚ ਖਾਂਦੇ ਹੋ ਤਾਂ ਤੁਸੀਂ ਜ਼ਰੂਰ ਐਡ ਕਰੋ, ਨਹੀਂ ਕਰਦੇ ਤਾਂ ਜੋ ਖਾਂਦੇ ਹੋ ਉਹ ਪਾ ਲੈਣਾ, ਠੀਕ ਹੈ। ਇੱਕ ਛੋਟਾ ਚਮਚਾ ਧਨੀਆ ਪਾਊਡਰ ਦਾ ਪਾ ਦਿੱਤਾ ਵਾ, ਇੱਕ ਛੋਟਾ ਚਮਚਾ ਅਸੀਂ ਪਾਤਾ ਆਮਚੂਰ ਪਾਊਡਰ ਦਾ। ਇੱਥੇ ਮੈਂ ਲਾਲ ਮਿਰਚਾਂ ਘਰ ਸੁਕਾ ਕੇ ਅਤੇ ਉਹਨਾਂ ਨੂੰ ਮੋਟਾ ਮੋਟਾ ਮਿਕਸੀ 'ਚ ਪੀਸਿਆ, ਜਿਹਨੂੰ ਕਿ ਆਪਾਂ ਚਿਲੀ ਫਲੇਕਸ ਕਹਿੰਦੇ ਹਾਂ, ਠੀਕ ਹੈ। ਅਤੇ ਥੋੜ੍ਹੀ ਜਿਹੀ ਅਸੀਂ ਇੱਥੇ ਪਾ ਲਾਂਗੇ ਕਾਲੀ ਮਿਰਚ, ਜਿਹਦੇ ਨਾਲ ਕਿ ਬਹੁਤ ਹੀ ਅੱਛਾ ਫਲੇਵਰ ਆਏਗਾ। ਬਾਕੀ ਜਿੰਨਾ ਚਟਪਟਾ ਤਿੱਖਾ ਤੁਸੀਂ ਪਸੰਦ ਕਰਦੇ ਹੋ, ਉਸ ਦੇ ਅਕੋਰਡਿੰਗ ਤੁਸੀਂ ਮਿਰਚ ਘਟਾ ਵਧਾ ਸਕਦੇ ਹੋ। ਥੋੜ੍ਹੀ ਜਿਹੀ ਹਲਦੀ ਪਾ ਰਹੀ ਹਾਂ। ਫਿਰ ਕਹਿ ਰਹੀ ਹਾਂ ਕਿ ਜਿਹੜੀ ਚੀਜ਼ ਤੁਸੀਂ ਵਰਤ ਵਿੱਚ ਵਰਤਦੇ ਹੋ ਨਾ, ਉਹ ਤੁਸੀਂ ਪਾਓ, ਜਿਹੜੀ ਨਹੀਂ ਵਰਤਦੇ ਉਹਨੂੰ ਸਕਿਪ ਕਰ ਦਿਓ। ਬਸ ਹੁਣ ਆਪਾਂ ਕੀ ਕਰਨਾ, ਸਾਰੇ ਮਸਾਲੇ ਪਾ ਤੇ ਅਤੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਵਾ ਤਾਂ ਕਿ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ।
ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਥੋੜ੍ਹਾ ਥੋੜ੍ਹਾ ਕਰਕੇ ਪਾਣੀ, ਠੀਕ ਹੈ। ਪਾਣੀ ਸਾਡਾ Meri ਵਿੱਚ ਕਾਫੀ ਜਾਏਗਾ, ਲੇਕਿਨ ਆਪਾਂ ਪਹਿਲੇ ਘੋਲ ਤਿਆਰ ਕਰਨਾ ਹੈ ਨਾ, ਤੇ ਥੋੜ੍ਹਾ ਥੋੜ੍ਹਾ ਪਾਵਾਂਗੇ ਤਾਂ ਕਿ ਇੱਕ ਵਧੀਆ ਜਿਹਾ ਦਹੀਂ ਦਾ ਘੋਲ ਸਾਡਾ ਬਣ ਕੇ ਤਿਆਰ ਹੋ ਜਾਏ। ਅਸਲੀ ਜਿਹੜਾ ਟੇਸਟ ਹੈ ਨਾ Meri ਵਿੱਚ, ਉਹ ਇਹ ਦਹੀਂ ਦਾ ਹੀ ਆਉਂਦਾ ਵੈ, ਠੀਕ ਹੈ। ਮੈਨੂੰ ਮਾਸੀ ਜੀ ਨੇ ਦੱਸਿਆ ਸੀ ਕਿ ਦੋ ਤਰੀਕੇ ਨਾਲ ਬਣਾ ਸਕਦੇ ਹੋ, ਜਾਂ ਤਾਂ ਤੁਸੀਂ ਇਸ ਤਰ੍ਹਾਂ ਦਹੀਂ ਦਾ ਘੋਲ ਤਿਆਰ ਕਰਕੇ ਉਹ Meri 'ਚ ਪਾ ਸਕਦੇ ਹੋ, ਜਾਂ ਦੂਜਾ ਤਰੀਕਾ ਮੈਂ ਹੁਣ ਤੁਹਾਨੂੰ ਦੱਸਾਂਗੀ ਕਿ ਆਪਾਂ ਕੀ ਕਰ ਸਕਦੇ ਹਾਂ। ਲਓ ਜੀ, ਇੱਧਰ ਅਸੀਂ ਲਏ ਸੀ ਵਰਤ ਵਾਲੇ ਚੌਲ, ਠੀਕ ਹੈ, ਸਾਮਾ ਰਾਈਸ ਜਿਹਨੂੰ ਤੁਸੀਂ ਕਹਿੰਦੇ ਹੋ। ਇਹ ਬਿਲਕੁਲ ਬਰੀਕ ਚੌਲ ਹੁੰਦਾ, ਵਰਤ ਵਿੱਚ ਖਾਧਾ ਜਾਂਦਾ ਵੈ। ਇਹਨੂੰ ਮੈਂ ਅੱਧਾ ਘੰਟਾ ਪਹਿਲੇ ਭਿਉਂ ਕੇ ਰੱਖਿਆ ਸੀ, ਫਿਰ ਚੰਗੀ ਤਰ੍ਹਾਂ ਧੋ ਕੇ ਫਿਰ ਦੁਬਾਰਾ ਸਾਫ਼ ਪਾਣੀ ਪਾ ਕੇ ਰੱਖਤਾ। ਅਤੇ ਹੁਣ ਜਦੋਂ ਅਸੀਂ ਇਹ ਚੌਲ ਪਾਣੇ ਨੇ ਕੁੱਕਰ 'ਚ, ਪਾਣੀ ਸਮੇਤ ਹੀ ਪਾਵਾਂਗੇ ਕਿਉਂਕਿ ਪਾਣੀ ਬਿਲਕੁਲ ਸਾਫ਼ ਹੈਗਾ, ਤੁਸੀਂ ਦੇਖ ਸਕਦੇ ਹੋ। ਅਤੇ ਚਲੋ ਜੀ, ਇੱਧਰ ਅਸੀਂ ਦੇਖ ਲੈਂਦੇ ਹਾਂ ਮਖਾਣੇ, ਮੂੰਗਫਲੀ, ਪਨੀਰ ਕਿੱਡੇ ਵਧੀਆ ਭੁੱਜ ਕੇ ਤਿਆਰ ਹੋ ਗਏ ਨੇ, ਇੱਕਦਮ ਕਰਾਰੇ ਹੋ ਗਏ ਨੇ। ਅਤੇ ਤੁਹਾਨੂੰ ਮੈਂ ਜਿਵੇਂ ਦੱਸਿਆ ਸੀ, ਤੁਸੀਂ ਇੱਥੇ ਆਪਣੀ ਮਨਪਸੰਦ ਸਬਜ਼ੀਆਂ ਵੀ ਪਾ ਸਕਦੇ ਹੋ ਜਿਹੜੀਆਂ ਵਰਤ 'ਚ ਖਾਧੀਆਂ ਜਾਂਦੀਆਂ ਨੇ। ਬਸ ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਇੱਥੇ ਅਸੀਂ ਪਾ ਦੇਣਾ ਟਮਾਟਰ। ਇੱਕ ਟਮਾਟਰ ਲਵਾਂਗੇ, ਇੱਕ ਟਮਾਟਰ ਲਿਆ ਵਾ ਅਤੇ ਉਹਦੇ 'ਚ ਅਸੀਂ ਇੱਕ ਪਾਤੀ ਮੋਟੀ ਹਰੀ ਮਿਰਚ, ਠੀਕ ਹੈ। ਇਹ ਜ਼ਿਆਦਾ ਤਿੱਖੀ ਨਹੀਂ ਹੁੰਦੀ ਹੈ, ਅਤੇ ਇਹ ਮੈਂ ਮਿਰਚ ਪਾਤੀ ਹੈ, ਬਾਕੀ ਤਿੱਖਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘਟਾ ਵਧਾ ਸਕਦੇ ਹੋ। ਅਤੇ ਇਹਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਚੌਲ ਅਸੀਂ ਭਿਉਂ ਕੇ ਰੱਖੇ ਸੀ ਨਾ ਵਰਤ ਵਾਲੇ, ਉਹ ਪਾ ਦਾਂਗੇ। ਅਤੇ ਪਾਣੀ ਸਮੇਤ ਅਸੀਂ ਪਾਤੇ ਆ, ਪਾਣੀ ਹਜੇ ਹੋਰ ਜਾਏਗਾ ਕਿਉਂਕਿ ਜਿਹੜੀ Meri ਬਣਦੀ ਹੈ ਨਾ ਬਹੁਤ ਪਤਲੀ ਬਣਦੀ ਹੈ। ਬਣਨ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵਰਤ ਵਾਲੇ ਜਿਹੜੇ ਸਾਡੇ ਚੌਲ ਹੁੰਦੇ ਨੇ ਸੰਘਣੇ ਹੋ ਜਾਂਦੇ ਨੇ, ਹੈ ਨਾ। ਅਤੇ ਇਹ ਅਸੀਂ ਪਾਣੀ ਪਾ ਦਿੱਤਾ ਅਤੇ ਹੁਣ ਆਪਾਂ ਜਿਹੜਾ ਦਹੀਂ ਦਾ ਘੋਲ ਬਣਾ ਕੇ ਰੱਖਿਆ ਨਾ, ਉਹ ਪਾ ਦਾਂਗੇ। ਇੱਥੇ ਮੈਂ ਦਹੀਂ 'ਚ ਪਾਣੀ ਪਾ ਕੇ ਅਤੇ ਉਹਨੂੰ ਪਤਲਾ ਕੀਤਾ ਵਾ। ਤੁਸੀਂ ਚਾਹੋ ਤਾਂ ਛਾਛ ਦਾ ਇਸਤੇਮਾਲ ਵੀ ਕਰ ਸਕਦੇ ਹੋ, ਖੱਟੀ ਛਾਛ ਪਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਵਧੀਆ ਸਵਾਦ ਆਉਂਦਾ ਵਾ, ਠੀਕ ਹੈ। ਇੱਕ ਤਰੀਕਾ ਤਾਂ ਇਹ ਵੈ ਕਿ ਮੈਂ ਜਦੋਂ Meri ਬਣਾ ਰਹੀ ਹਾਂ ਨਾ, ਉਹਦੇ ਵਿੱਚ ਹੀ ਦਹੀਂ ਦਾ ਘੋਲ ਬਣਾ ਕੇ ਉਹ ਪਾ ਤਾ। ਦੂਜਾ ਤਰੀਕਾ ਮਾਸੀ ਜੀ ਨੇ ਇਹ ਦੱਸਿਆ ਸੀ ਕਿ ਤੁਸੀਂ ਸਿੰਪਲ ਆਪਣੇ ਵਰਤ ਵਾਲੇ ਚੌਲ ਬਣਾ ਸਕਦੇ ਹੋ, ਵਧੀਆ ਤੜਕਾ ਤੁੜਕਾ ਲਾ ਕੇ, ਸਬਜ਼ੀਆਂ ਪਾ ਕੇ। ਜਦੋਂ ਤੁਸੀਂ ਕੁੱਕ ਤੁਹਾਡੇ ਵਰਤ ਵਾਲੇ ਚੌਲ ਬਣ ਜਾਣਗੇ ਅਤੇ ਤੁਸੀਂ ਕੁੱਕਰ ਦਾ ਢੱਕਣ ਖੋਲ੍ਹੋਗੇ ਅਤੇ ਉਸ ਤੋਂ ਬਾਅਦ ਤੁਸੀਂ ਕੀ ਜਿਹੜੀ ਲੱਸੀ ਹੈ ਨਾ, ਜਿਹੜੀ ਛਾਛ ਹੈ, ਉਹ ਬਾਅਦ 'ਚ ਪਾ ਸਕਦੇ ਹੋ ਗਰਮ ਗਰਮ ਚੌਲਾਂ ਵਿੱਚ, ਹੈ ਨਾ। ਉਹਦੇ ਨਾਲ ਕੀ ਹੋਏਗਾ, ਟੈਂਪਰੇਚਰ ਬੈਲੈਂਸ ਹੋ ਜਾਏਗਾ ਅਤੇ ਟੇਸਟ ਜਿਹੜਾ ਅਮੇਜ਼ਿੰਗ ਆਏਗਾ। ਉਹ ਵੀ ਤੁਸੀਂ ਕਹੋਗੇ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ, ਲੇਕਿਨ ਇਹ ਵਾਲੀ ਜਿਹੜੀ ਮੈਂ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਨਾ, ਜ਼ਬਰਦਸਤ ਹੈ। ਇੱਥੇ ਜਿਹੜੀ Meri ਆਪਾਂ ਤਿਆਰ ਕੀਤੀ ਹੈ ਨਾ, ਇੱਥੇ ਮੈਂ ਇੱਕ ਕੌਲੀ ਚੌਲ ਲਏ ਸੀ ਅਤੇ ਉਹਨਾਂ ਚੌਲਾਂ ਨੂੰ ਮੈਂ ਭਿਉਂ ਕੇ ਰੱਖਤਾ ਸੀ। ਭਿੱਜੇ ਹੋਏ ਚੌਲ ਬਹੁਤ ਸਵਾਦ ਬਣਦੇ ਨੇ, ਅੱਧਾ ਘੰਟਾ ਪਹਿਲੇ ਤੁਸੀਂ ਭਿਉਂ ਕੇ ਰੱਖ ਦੇਣਾ, ਠੀਕ ਹੈ। ਅਤੇ ਉਹਦੇ ਵਿੱਚ ਮੈਂ ਛੇ ਤੋਂ ਅੱਠ ਕੌਲੀਆਂ ਜਿਹੜੀਆਂ ਨਾ ਪਾਣੀਆਂ ਪਾਤੀਆਂ। ਪਾਣੀ ਤੁਸੀਂ ਖੁੱਲ੍ਹਾ ਪਾ ਲੈਣਾ, ਜਿੰਨੀ ਪਤਲੀ ਬਣੇਗੀ ਨਾ ਉਨੀ ਸਵਾਦ ਬਣੇਗੀ, ਕਿਉਂਕਿ ਠੰਡੀ ਹੋਣ ਤੋਂ ਬਾਅਦ ਨਾ ਬਹੁਤ ਸੰਘਣੀ ਹੋ ਜਾਂਦੀ ਹੈ।
ਤੇ ਇਹ ਦੇਖੋ, ਇੱਥੇ ਆਪਾਂ ਪਾਣੀ ਪਾ ਦਿੱਤਾ। ਹੁਣ ਇਹ 'ਚ ਜਾ ਰਿਹਾ ਸਵਾਦ ਦੇ ਹਿਸਾਬ ਨਾਲ ਸਾਡਾ ਸੈਂਦਾ ਨਮਕ, ਵਰਤ ਵਾਲਾ ਲੂਣ ਪਾ ਦਿੱਤਾ ਆਪਾਂ, ਠੀਕ ਹੈ। ਡੇਢ ਚਮਚੇ ਮੈਂ ਇੱਥੇ ਛੋਟੇ ਵਾਲੇ ਪਾ ਰਹੀ ਹਾਂ, ਬਾਕੀ ਉਹੀ ਗੱਲ ਤੁਹਾਡਾ ਆਪਣਾ ਟੇਸਟ ਹੈ ਨਾ ਜੀ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਸਾਰੀਆਂ ਮਸਾਲਿਆਂ ਨੂੰ, ਨਮਕ ਨੂੰ, ਮਿਰਚ ਨੂੰ ਘਟਾ ਵਧਾ ਸਕਦੇ ਹੋ। ਤੇ ਚਲੋ ਜੀ, ਆਪਾਂ ਇੱਥੇ ਸਾਰੀਆਂ ਚੀਜ਼ਾਂ ਪਾ ਕੇ ਵਧੀਆ ਜਿਹਾ ਸਾਡਾ ਇੱਕ ਕਲਰ ਆ ਚੁੱਕਿਆ ਵੈ ਤੇ ਕੰਸਿਸਟੈਂਸੀ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਮੈਂ ਪਤਲੀ ਰੱਖੀ ਹੈ। ਬਣਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗੀ ਕਿ ਸਾਡੀ Meri ਕਿਸ ਤਰ੍ਹਾਂ ਦੀ ਬਣੀ ਹੈ। ਹੁਣ ਢੱਕਣ ਲਾ ਦਿੰਦੇ ਹਾਂ ਤੇ ਇਹਨੂੰ ਪੱਕਣ ਦਿੰਦੇ ਹਾਂ। ਇਹਦੇ ਵਿੱਚ ਅਸੀਂ ਲਵਾਵਾਂਗੇ ਦੋ ਸੀਟੀਆਂ ਬਸ। ਲੋ ਜੀ, ਇੱਥੇ ਦੋ ਸੀਟੀਆਂ ਆ ਗਈਆਂ ਨੇ। ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲਾਂਗੇ ਤੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਸਾਡੀ Meri ਜਿਹੜੀ ਹੈ ਨਾ ਉਹ ਕਿਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਰੰਗ ਰੂਪ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੱਡਾ ਸੋਹਣਾ ਆਇਆ ਵੈ। ਖਾਣ 'ਚ ਬਹੁਤ ਹੀ ਸਵਾਦ, ਹੈਲਦੀ, ਟੇਸਟੀ ਤੇ ਕਿਹਨੂੰ ਕਹਿੰਦੇ ਵਰਤ ਵਿੱਚ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣ ਵਾਲੀ ਹੈ। ਨਾਲੇ ਇੱਕ ਗੱਲ, Meri ਨਾਮ ਕਦੀ ਤੁਸੀਂ ਸੁਣਿਆ? ਨਹੀਂ ਸੁਣਿਆ ਹੋਏਗਾ। YouTube 'ਤੇ ਇਹ ਰੈਸਿਪੀ ਨਹੀਂ ਮਿਲਣੀ ਤੁਹਾਨੂੰ। ਪਹਿਲੀ ਵਾਰੀ ਤੁਹਾਡੇ ਨਾਲ ਕੋਈ ਰੈਸਿਪੀ ਸ਼ੇਅਰ ਕੀਤੀ ਹੈ, ਇੱਕ ਵਧੀਆ ਰੈਸਿਪੀ, ਖਾਸ ਕਰ ਵਰਤ 'ਚ ਖਾਧੀ ਜਾਣ ਵਾਲੀ। ਤੇ ਅੱਜ ਦੀ ਰੈਸਿਪੀ ਤੁਹਾਨੂੰ ਸਾਰਿਆਂ ਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖ ਸਕਦੇ ਹੋ ਕਿੰਨੇ ਵਧੀਆ ਸਾਡੇ ਜਿਹੜਾ ਹੈ ਨਾ ਇਹ ਵਰਤ ਵਾਲੇ ਚੌਲ, ਯਾਨੀ ਕਿ ਸਾਡੀ Meri ਬਣ ਕੇ ਤਿਆਰ ਹੋਈ ਹੈ। ਤੇ ਹੁਣ ਤੁਸੀਂ ਵੀ ਇਹਨੂੰ ਬਣਾਓ, ਸਾਰੇ ਜਾਣੇ ਰਲ ਕੇ ਖਾਓ, ਦਹੀਂ ਨਾਲ ਖਾਓ ਜਾਂ ਤੁਸੀਂ ਮੂੰਗਫਲੀ ਦੀ ਚਟਨੀ ਬਣਾ ਸਕਦੇ ਹੋ, ਉਹਦੇ ਨਾਲ ਖਾਓ। ਤੇ ਅੱਜ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਜ਼ਿਆਦਾ ਤੋਂ ਜ਼ਿਆਦਾ ਫੈਮਿਲੀ ਤੇ ਫਰੈਂਡਸ ਦੇ ਨਾਲ ਸ਼ੇਅਰ ਕਰਨਾ। ਪਹਿਲੀ ਵਾਰੀ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ ਜੈ ਮਾਤਾ ਦੀ।